ਆਮ ਆਦਮੀ ਪਾਰਟੀ ਦੇ ਬਜਟ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਤੁਹਾਨੂੰ ਸੁਣਾਉਣੇ ਆ ਕਿ ਪੰਜਾਬ ਦਾ ਬਜਟ ਕੀ ਹੋਵੇਗਾ, ਕੀ ਰਣਨੀਤੀ ਘੜ ਰਹੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਜਿਹੜਾ ਕਹਿੰਦਾ ਸੀ ਕਿ 70 ਸਾਲਾਂ ਦੇ ਵਿੱਚ ਅਸੀਂ ਬਦਲਾਅ ਲਿਆ ਦਾਂਗੇ, ਲੱਗਦਾ ਕਿ ਬਦਲਾਅ ਬੌਂਦਲ ਗਿਆ, ਸੱਚੀ ਮੁੱਚੀ ਬੌਂਦਲ ਗਿਆ ਲੱਗਦਾ ਗਾ। ਤੇ ਤੁਸੀਂ ਪੂਰੀ ਵੀਡੀਓ ਸੁਣਿਓ ਧਿਆਨ ਦੇ ਨਾਲ ਕਿ ਕੀ ਕੁਝ ਹੋ ਰਿਹਾ ਗਾ ਪੰਜਾਬ ਦੇ ਵਿੱਚ, ਕਿਵੇਂ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਆਪਾਂ ਕਰਦੇ ਹਾਂ ਪੰਜਾਬ ਦਾ ਜਿਹੜਾ ਪਹਿਲਾ ਬਜਟ ਆ, ਜਿਹੜਾ ਹੁਣ ਦੂਜਾ ਸੈਸ਼ਨ ਆ ਉਹ ਸ਼ੁਰੂ ਹੋਣ ਵਾਲਾ ਗਾ। ਪੰਜਾਬ ਸਰਕਾਰ ਨੇ ਜਿਹੜਾ ਨਵਾਂ ਜਿਹੜਾ ਇੱਕ ਬਜਟ ਜਿਹੜਾ ਕੱਢਣਾ ਗਾ, ਆਪਾਂ ਕਹਿ ਦਈਏ ਕਿ ਉਹ ਇਹਨਾਂ ਨੇ ਜਿਹੜੀ ਤਰੀਕ ਰੱਖੀ ਆ ਬਜਟ ਦੀ, 21 ਮਾਰਚ ਤੋਂ ਲੈ ਕੇ ਜਿਹੜਾ 28 ਮਾਰਚ ਤੱਕ ਜਿਹੜੀ ਬਜਟ ਦੀ ਤਰੀਕ ਰੱਖੀ ਆ। ਪਹਿਲਾਂ ਤੁਸੀਂ ਵੇਖੋ ਕਿ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇੱਕ ਸਾਲ ਦੇ ਵਿੱਚ ਅਸੀਂ 40 ਬਜਟ ਦੀਆਂ, ਜਾਣੀ ਕਿ 40 ਬੈਠਕਾਂ ਰੱਖਿਆ ਕਰਾਂਗੇ। ਤੇ ਹੁਣ ਤੁਸੀਂ ਦੇਖ ਲਓ, ਜਿਹੜਾ ਬਜਟ ਆ ਜਿਹੜਾ ਸਿਰਫ 21 ਤੋਂ 28 ਤੱਕ, ਜਾਣੀ ਕਿ ਹਫ਼ਤੇ ਦਾ ਰੱਖਿਆ ਗਾ। ਉਹਦੇ ਵਿੱਚੋਂ ਦੋ ਛੁੱਟੀਆਂ ਆ ਗਈਆਂ। ਸ਼ੁੱਕਰਵਾਰ ਨੂੰ ਜਿਹੜਾ ਬਜਟ ਦਾ ਪਹਿਲਾ ਦਿਨ ਆ, 22 ਤੇ 23 ਨੂੰ ਛੁੱਟੀ ਆ ਗਈ, ਬਚੇ ਆ ਮਗਰ 4 ਦਿਨ। ਹੁਣ ਪਹਿਲਾਂ ਜਿਹੜਾ ਇਹਦਾ ਬਜਟ ਦਾ ਸੀ, ਜਿਹੜਾ ਰਾਜਪਾਲ ਇਹਦਾ ਬਜਟ ਦਾ ਜਿਹੜਾ ਬਜਟ ਸ਼ੁਰੂ ਕਰਦਾ ਸੀ, ਪਰ ਹੁਣ ਇਹ ਆਪ ਪਹਿਲਾਂ ਬਜਟ ਸ਼ੁਰੂ ਕਰਨਗੇ, ਆਪ ਬਜਟ ਰੱਖਣਗੇ ਤੇ ਬਾਅਦ ਚ 26 ਤਰੀਕ ਨੂੰ ਜਿਹੜਾ ਰਾਜਪਾਲ ਨੂੰ ਮੌਕਾ ਦਿੱਤਾ ਜਾਊਗਾ ਬੋਲਣ ਦਾ। ਦੂਸਰੇ ਪਾਸੇ ਗੱਲ ਧਿਆਨ ਦੇ ਨਾਲ ਸੁਣ ਲਿਓ। ਦੂਸਰੇ ਪਾਸੇ ਜਿਹੜੇ ਕਿ ਵਿਧਾਇਕ ਨੇ, ਹੁਣ ਤੁਸੀਂ ਦੇਖੋ 4 ਦਿਨਾਂ ਦੇ ਵਿੱਚ ਜਾਂ 5 ਦਿਨਾਂ ਦੇ ਵਿੱਚ ਵਿਧਾਇਕ ਨੇ ਜਿਹੜੇ 92 ਤਾਂ ਆਪਦੇ ਵਿਧਾਇਕ ਨੇ ਤੇ ਦੂਸਰੇ ਵਿਧਾਇਕ ਨੇ ਜਿਹੜੇ ਕਿ ਉਹ ਬਜਟ ਦੇ ਸੈਸ਼ਨ ਨੂੰ ਲੈ ਕੇ ਕਿ ਆਪਣੇ ਸਵਾਲ ਖੜ੍ਹੇ ਕਰ ਸਕਣਗੇ, ਕਿ ਸਰਕਾਰ ਨੂੰ ਸਵਾਲ ਪੁੱਛ ਸਕਣਗੇ? ਕਿੰਨਾ ਟਾਈਮ ਮਿਲੂਗਾ ਉਹਨਾਂ ਵਿਧਾਇਕਾਂ ਨੂੰ? ਅੱਧਿਆਂ ਨੂੰ ਤਾਂ ਟਾਈਮ ਹੀ ਨਹੀਂ ਦੇਣਾ ਇਹਨਾਂ ਨੇ, ਅੱਧੇ ਤਾਂ ਗੁੰਗੇ ਵੱਟੇ ਹੋ ਕੇ ਚਲੇ ਜਾਣੇ ਆ। ਕੁਝ ਮੁੱਖ ਮੰਤਰੀ, ਕੁਝ ਮੰਤਰੀਆਂ ਨੇ ਕਹਿ ਦਿੱਤਾ ਜਿਹੜੇ ਕਿ ਕਿਸੇ ਨੂੰ ਘੱਟ ਬੋਲਣਾ ਆਉਂਦਾ, ਜਾਂ ਆਪਾਂ ਇਹ ਕਹਿ ਲਈਏ, ਜਾਂ ਵਿਧਾਇਕਾਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਜੇਕਰ ਤੁਸੀਂ ਬੋਲਣਾ ਤਾਂ ਸਿਰਫ 30 ਸਕਿੰਟ ਜਾਂ 1 ਮਿੰਟ ਦੇ ਵਿੱਚ ਵਿੱਚ ਆਪਣੀ ਗੱਲ ਨਿਬੇੜਨੀ ਆ ਤੇ ਕਿਸੇ ਮੰਤਰੀ ਦੇ ਖਿਲਾਫ ਨਹੀਂ ਬੋਲਣਾ। ਇਹ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਫੇਰ ਬਦਲ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿੰਨਾ ਚਿਰ ਆਪਾਂ ਦੇਖਦੇ ਹਾਂ ਕਿ ਸ਼ੁਰੂ ਵਿੱਚ ਰਾਜਪਾਲ ਜਿਹੜਾ ਬਜਟ ਪੇਸ਼ ਕਰਦਾ ਆ ਰਿਹਾ ਗਾ, ਪਰ ਐਤਕੀ ਇਹ ਆਪ ਬਜਟ ਪੇਸ਼ ਕਰਨਗੇ ਆਮ ਆਦਮੀ ਪਾਰਟੀ ਵਾਲੇ, ਤੇ ਦੂਸਰੇ ਪਾਸੇ ਫਿਰ ਰਾਜਪਾਲ 26 ਤਰੀਕ ਨੂੰ ਬਜਟ ਦਾ ਜਿਹੜਾ ਭਾਸ਼ਣ ਦੇਊਗਾ, ਵੀ ਕੀ ਬਜਟ ਦੇ ਵਿੱਚੋਂ ਨਿਕਲਦਾ ਗਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਦੂਸਰੀ ਗੱਲ ਇਹ ਆ, ਹੁਣ ਨਾ ਤਾਂ ਵਿਰੋਧੀ ਪਾਰਟੀ ਦੇ ਕੋਈ ਐਡੇ ਵੱਡੇ ਤਕੜੇ ਲੀਡਰ ਨੇ, ਐਮਐਲਏ ਨੇ, ਐਮਪੀ ਨੇ, ਕਿ ਉਹ ਜਿਹੜਾ ਬਜਟ ਦੇ ਜਿਹੜਾ ਸੈਸ਼ਨ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਤੋਂ ਸਵਾਲ ਪੁੱਛ ਸਕਣ, ਪਰ ਕਿਸੇ ਦੀ ਨਾ ਤਾਂ ਇਹ ਹਿੰਮਤ ਪਵੇ ਤੇ ਨਾ ਹੀ ਇਹ ਭਗਵੰਤ ਮਾਨ ਕਿਸੇ ਨੂੰ ਬੋਲਣ ਦੇਵੇ, ਕਿਉਂਕਿ ਤੂੰ ਤੂੰ ਮੈਂ ਮੈਂ ਤੇ ਦਾ ਕੰਮ ਪਹਿਲਾਂ ਹੀ ਪਹੁੰਚ ਜਾਂਦਾ ਗਾ। ਡਾਂਗੋ ਸੋਟੀ ਵਾਲਾ ਕੰਮ ਤਾਂ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਚੱਲ ਪੈਂਦਾ ਗਾ। ਜਿਹੜਾ ਵਿਧਾਨ ਸਭਾ ਦਾ ਹੁਣ ਬਜਟ ਪੇਸ਼ ਹੋਣਾ ਗਾ, ਜੇ ਤਰੀਕ ਰੱਖੀ ਆ 21 ਤੋਂ 28, ਦੋ ਛੁੱਟੀਆਂ ਆ ਗਈਆਂ, 22 ਤੇ 23 ਦੀ ਸ਼ਨੀਵਾਰ ਤੇ ਐਤਵਾਰ ਆ ਗਿਆ, ਤੇ ਸ਼ੁੱਕਰਵਾਰ ਨੂੰ ਬਜਟ ਸ਼ੁਰੂ ਕੀਤਾ। ਹੁਣ ਤੁਸੀਂ ਇਹਦੇ ਦੇਖੋ ਕਿ ਕਿਵੇਂ ਇਹ ਠਿੱਬੀ ਲਾਉਣਾ ਚਾਹੁੰਦੇ ਆ। ਗਾਂਹ ਤੁਸੀਂ ਪੰਜਾਬ ਦੇ ਵਿੱਚ ਅੱਗੇ ਜਾ ਕੇ ਦੇਖੋਗੇ ਕਿ ਜਿਹੜਾ ਇਹ ਬਜਟ ਆ ਪੰਜਾਬ ਦਾ, ਇਹਦੇ ਵਿੱਚ ਕੀ ਨਿਬੜੂ ਤੇ ਕੀ ਇਹਦੇ ਵਿੱਚ ਨਿਕਲੂ, ਤੇ ਇਹ ਤਾਂ ਦੱਸੂਗਾ ਆਉਣ ਵਾਲਾ ਸਮਾਂ, ਜਦੋਂ ਬਜਟ ਸ਼ੁਰੂ ਹੋ ਗਿਆ, ਜਦੋਂ ਬਜਟ ਇਹਨਾਂ ਨੇ ਜਦੋਂ ਪੇਸ਼ ਕਰ ਦਿੱਤਾ, ਲੋਕਾਂ ਸਾਹਮਣੇ ਰੱਖ ਦਿੱਤਾ, ਕੀ ਉਹਦੇ ਵਿੱਚ ਪੰਜਾਬ ਨੂੰ ਮਿਲੂਗਾ, ਕੀ ਉਹਦੇ ਵਿੱਚ ਸਿੱਖਿਆ ਨੂੰ ਮਿਲੂਗਾ, ਕੀ ਉਹਦੇ ਵਿੱਚ ਕਿੰਨਾ ਕਿੰਨਾ ਨੂੰ ਮਿਲੂਗਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ। ਦੂਸਰੀ ਗੱਲ ਆ ਕਿ ਜਿਹੜੀ ਪੰਜਾਬ ਸਰਕਾਰ ਨੇ ਇੱਕ ਮੰਗ ਰੱਖੀ ਹੈ ਆਪਦੇ ਐਮਐਲਏ ਨੂੰ ਕਿ ਤੁਸੀਂ ਕਿਸੇ ਵੀ ਮੰਤਰੀ ਦੇ ਖਿਲਾਫ, ਇਸ ਬਜਟ ਦੇ ਖਿਲਾਫ ਨਹੀਂ ਬੋਲਣਾ। ਜਦੋਂ ਭਾਈ ਵੀ ਹੁਣ ਵਿਧਾਇਕ ਕਹਿੰਦੇ ਆ, ਨਾ ਤਾਂ ਤੁਸੀਂ ਸਾਨੂੰ ਬਾਹਰ ਬੋਲਣ ਦਿੰਦੇ ਹੋ, ਨਾ ਤਾਂ ਸਾਡੀ ਬਾਹਰ ਚੱਲਦੀ ਆ, ਨਾ ਤੁਸੀਂ ਅੰਦਰ ਬੋਲਣ ਦਿੰਦੇ ਹੋ, ਫਿਰ ਸਾਨੂੰ ਚੁਣਿਆ ਕਿਉਂ ਆ? ਚੁਣਿਆ ਤੁਹਾਨੂੰ ਕਿਉਂ ਆ ਕਿ ਖਾਨਾ ਪੂਰਤੀ ਕੀਤੀ ਆ। ਫਿਰ ਸਰਕਾਰ ਨਹੀਂ ਬਣਦੀ ਸੀ, ਫਿਰ ਸਰਕਾਰ ਡਿੱਗਦੀ ਸੀ, ਜੇ ਤੁਸੀਂ ਇਹਨਾਂ ਦੇ ਪੂਰੇ ਨਾ ਹੁੰਦੇ, ਐਮਐਲਏ ਪੂਰੇ ਨਾ ਹੁੰਦੇ।
ਜੇਕਰ ਤੁਸੀਂ ਜਾਗਦੀ ਜ਼ਮੀਰ ਵਾਲੇ ਹੋ ਤਾਂ ਘੱਟੋ ਘੱਟ ਤੁਸੀਂ ਆਵਾਜ਼ ਤਾਂ ਚੁੱਕ ਸਕਦੇ ਹੋ, ਪਰ ਤੁਸੀਂ ਉਹ ਵੀ ਨਹੀਂ ਚੁੱਕਣੀ ਕਿਉਂਕਿ ਤੁਹਾਨੂੰ ਡਰ ਲੱਗਦਾ ਭਗਵੰਤ ਮਾਨ ਤੋਂ। ਦੂਸਰੇ ਪਾਸੇ ਹੁਣ ਇਹਨਾਂ ਨੇ ਨਸੀਹਤ ਦਿੱਤੀ ਹੈ ਭਗਵੰਤ ਮਾਨ ਨੇ ਆਪਣੇ ਜਿਹੜੇ ਇਹ ਐਮਐਲਏ ਨੂੰ। ਦੂਸਰੀ ਗੱਲ ਇਹ ਆ ਕਿ ਵੱਡੀ ਗੱਜ ਆ ਜਿਹੜੀ ਉਹ ਮੰਤਰੀਆਂ ਤੇ ਡਿੱਗ ਸਕਦੀ ਆ, ਗ੍ਰਿਫਤਾਰੀ ਹੋ ਸਕਦੀ ਆ, ਭਗਵੰਤ ਮਾਨ ਵੀ ਭੱਜ ਸਕਦੇ ਨੇ। ਤੇ ਇਹ ਵੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੇ ਮੰਤਰੀ ਨੇ ਉਹਨਾਂ ਉੱਤੇ ਗੱਜ ਡਿੱਗ ਸਕਦੀ ਆ, ਗ੍ਰਿਫਤਾਰੀਆਂ ਹੋ ਸਕਦੀਆਂ ਨੇ ਤੇ ਭਗਵੰਤ ਮਾਨ ਵੀ ਜਿਹੜਾ ਕਿ ਦਾਅ ਖੇਡ ਸਕਦੇ ਨੇ ਇਸ ਨੂੰ ਲੈ ਕੇ। ਇਹ ਵੀ ਇੱਕ ਵੱਡੀ ਖਬਰ ਆ, ਇਹ ਵੀ ਤੁਸੀਂ ਧਿਆਨ ਦੇ ਨਾਲ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਗਾ। ਜਿਹੜੇ ਕਹਿੰਦੇ ਸੀ ਕਿ 70 ਸਾਲ ਦੇ ਵਿੱਚ ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਬਜਟ ਪੇਸ਼ ਨਹੀਂ ਕੀਤਾ ਜੀ, ਅਸੀਂ 40 ਬੈਠਕਾਂ ਕਰਿਆ ਕਰਾਂਗੇ ਇੱਕ ਸਾਲ ਦੇ ਵਿੱਚ। ਹੁਣ ਤੁਸੀਂ ਵੇਖ ਹੀ ਰਹੇ ਹੋ ਕਿ ਕਿੰਨੀਆਂ ਬੈਠਕਾਂ ਕੀਤੀਆਂ ਇਹਨਾਂ ਨੇ ਬਜਟ ਦੇ ਵਿੱਚ। ਜਾਣੀ ਕਿ ਆਮ ਆਦਮੀ ਪਾਰਟੀ ਦੂਜਿਆਂ ਨੂੰ ਨਿੰਦੀ ਨਿੰਦੀ ਤੇ ਅੱਜ ਦੂਜਿਆਂ ਨੂੰ ਚੰਗਾ ਕਹਾ ਜੂਗੀ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਬਜਟ ਦੇ ਵਿੱਚੋਂ ਕੀ ਨਿਕਲਣਾ, ਕੀ ਨਹੀਂ ਨਿਕਲਣਾ। ਤੇ ਤੁਸੀਂ ਇਸ ਬਾਰੇ ਆਪਣੀ ਰਾਏ ਕੀ ਰੱਖਦੇ ਹੋ? ਪੰਜਾਬ ਦੇ ਲੋਕ ਕੀ ਰਾਏ ਰੱਖਦੇ ਆ? ਕੀ ਪੰਜਾਬ ਦੇ ਲੋਕ ਇਹ ਕਹਿੰਦੇ ਆ ਕਿ ਭਾਈ ਜਿਹੜੇ ਤੁਸੀਂ ਵਿਧਾਇਕ ਚੁਣੇ ਆ, ਐਮਐਲਏ ਚੁਣੇ ਆ, ਉਹਨਾਂ ਨੂੰ ਬੋਲਣ ਦਾ ਸਮਾਂ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ? ਭਗਵੰਤ ਮਾਨ ਕਹਿੰਦਾ ਉਹਨਾਂ ਨੂੰ ਤੁਸੀਂ ਬੋਲਣਾ ਨਹੀਂ, ਕਹਿੰਦਾ ਤੁਸੀਂ ਬਜਟ ਤੇ ਨਹੀਂ ਬੋਲਣਾ, ਚੰਗਾ ਜਾਂ ਮਾੜਾ ਤੁਸੀਂ ਚੁੱਪ ਕਰਕੇ ਸੁਣੀ ਜਾਣਾ, ਭਾਸ਼ਣ ਸੁਣ ਲੈਣਾ, ਤੁਸੀਂ ਤਾੜੀਆਂ ਵਜਾ ਦੇਣੀਆਂ, ਤੁਸੀਂ ਵਾਹ ਵਾਹ ਕਰ ਦੇਣੀ ਆ ਸਰਕਾਰ ਦੀ, ਬੱਲੇ ਬੱਲੇ ਜੀ, ਇਹੋ ਜਿਹਾ ਬਜਟ ਤਾਂ ਕਦੇ ਸਰਕਾਰ ਨੇ ਪੇਸ਼ ਹੀ ਨਹੀਂ ਕੀਤਾ। ਪਰ ਦੂਸਰੇ ਪਾਸੇ ਨਸੀਹਤ ਦਿੱਤੀ ਆ ਕਿ ਤੁਸੀਂ ਭਾਈ ਆਪਣਾ ਬਚਾਅ ਵੀ ਰੱਖੋ ਕਿ ਤੁਹਾਡੇ ਉੱਤੇ ਜਿਹੜਾ ਛਾਪੇ ਵੀ ਪੈ ਸਕਦੇ ਆ। ਤੇ ਇਹ ਗੱਲ ਆ ਜਿਹੜਾ ਹੁਣ ਤੁਸੀਂ ਦੇਖ ਲਓ, ਇਹ ਬਦਲਾਅ ਬੌਂਦਲ ਗਿਆ ਲੱਗਦਾ ਮੈਨੂੰ ਤਾਂ। ਮੈਂ ਜਿਹੜਾ ਸ਼ੁਰੂ ਤੋਂ ਕਿਹਾ ਸੀ ਕਿ ਤੁਸੀਂ ਇਸ ਕੀ ਦੇਖਦੇ ਹੋ ਸਾਰੇ ਜਿਹੜਾ ਕਿ ਰਣਨੀਤੀ ਜਿਹੜਾ ਮੈਂ ਤੁਹਾਨੂੰ ਦੱਸਿਆਗਾ ਕਿ ਭਗਵੰਤ ਮਾਨ ਦੀ ਇਹ ਗੱਲ ਸਹੀ ਆ ਕਿ ਭਗਵੰਤ ਮਾਨ ਇਹ ਜਿਹੜਾ ਕਿ ਮੰਤਰੀਆਂ ਨੂੰ ਜਾਂ ਐਮਐਲਏ ਨੂੰ ਬੋਲਣ ਨਹੀਂ ਦਿੰਦਾ, ਕਿ ਇਹ ਗੱਲ ਸਹੀ ਆ? ਜਾਂ ਫਿਰ ਆਪਾਂ ਇਹ ਕਹਿ ਲਈਏ ਕਿ ਮੰਤਰੀ ਜਾਂ ਐਮਐਲਏ ਤੁਤਲੇ ਕਿਉਂ ਬਣੇ ਬੈਠੇ ਆ, ਮੂੰਹ ਨੂੰ ਚੇਪੀਆਂ ਕਿਉਂ ਲਾਈ ਬੈਠੇ ਆ, ਉਹ ਕਿਉਂ ਨਹੀਂ ਬੋਲ ਰਹੇ? ਇਹ ਵੀ ਇੱਕ ਬੜਾ ਵੱਡਾ ਸਵਾਲ ਆ। ਤੁਸੀਂ ਇਸ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ।